ਵਾਈਬਰੈਂਟ ਪੰਜਾਬ ਦੇਖ ਰਹੇ ਦਰਸ਼ਕਾਂ ਨੂੰ ਨਮਸਕਾਰ ਦਾਦੀ ਗਿਆ ਜਮਾ ਸਰਪੋਸਾ ਜਿਹੜੇ ਬੜੇ ਭਾਰੀ ਬਹੁਤ ਬਹੁਤ ਹੀ ਸ਼ਾਨਦਾਰ ਵਾਲਾ ਵਪਨ ਦੀ ਰਿਕਵਰੀ ਕੀਤੀ ਜਿਹਦੇ ਦੇਖ ਸਕਦੇ ਹੋ ਕਿ ਅਮਨ ਸਾਈ ਦੇ ਬਹੁਤ ਖੁਸ਼ ਗੋਪੀ ਸਿੰਘ ਪੋਲ ਜੀ ਉਹਨਾਂ ਦਾ ਪ੍ਰੈਸ ਕਾਨਫਰੰਸ ਕੀਤੀ ਜਾਏਗੀ ਇੱਕ ਵਾਰ ਫਿਰ ਅਸੀਂ ਵਾਈਬਰੈਂਟ ਪੰਜਾਬ ਦੇਖ ਰਹੇ ਦਰਸ਼ਕਾਂ ਨੂੰ ਆ ਦੇਖੋ ਧਿਆਨ ਨੂੰ ਧਿਆਨ ਚ ਰੱਖਦੇ ਹੋਏ ਇੱਕ ਇੱਕ ਕਲਾਸਿਕਲ ਰਿਵਾਲਵਰ ਉਸ ਹਾਲੋ ਕਿ ਦਿੱਤੇ ਗਏ ਬਰਾਮਦ ਮਾਨਯੋਗ ਸੀਐਮ ਸਾਹਿਬ ਵੱਲੋਂ ਜਿਹੜੀ ਜ਼ੀਰੋ ਟੋਲਰੈਂਸ ਪਾਲਿਸੀ ਹੈ ਅਗੇਂਸਟ ਡਰੱਗਸ ਐਂਡ ਆਰਗੇਨਾਈਜ਼ ਕ੍ਰਾਈਮ ਉਸ ਦੇ ਤਹਿਤ ਕਮਿਸ਼ਨਰਟ ਪੁਲਿਸ ਅੰਮ੍ਰਿਤਸਰ ਨੂੰ ਬਹੁਤ ਵਧੀਆ ਕਾਮਯਾਬੀ ਮਿਲੀ ਹੈ 10 ਸਫਿਸਟੀਕੇਟਿਡ ਵੈਪਨ ਅਸੀਂ ਫੜੇ ਹੈ ਔਰ ਬਾਰਡਰ ਏਰੀਏ ਦੇ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ ਇੱਕ ਫਾਜ਼ਲਕਾ ਦਾ ਇੱਕ ਅੰਮ੍ਰਿਤਸਰ ਦਾ ਇੱਕ ਤਰਨਤਾਰਨ ਦਾ ਸੋ ਬੇਸਿਕਲੀ ਇਹ ਜਿਹੜੇ ਪਿਸਟਲ ਨੇ 10 ਦੇ 10 ਇਹ ਚ 4 ਬਲੌਕ ਹੈ 9mm ਔਰ 6 ਹੈਗੇ ਆ 0.30 ਬੋਰ ਦੇ ਚਾਈਨਿਸ ਮੇਡ ਇਹ ਸਾਰੇ ਕ੍ਰਾਸ ਬਾਰਡਰ ਡਰੋਨ ਰਾਹੀਂ ਆਏ ਆ ਡਿਫਰੈਂਟ ਕਨਸਾਈਨਮੈਂਟਸ ਦੇ ਵਿੱਚ ਔਰ ਇਹਦੇ ਵਿੱਚ ਅੱਧਾ ਕਿਲੋ ਹਫੀਮ ਵੀ ਫੜੀ ਗਈ ਹੈ ਇੱਕ ਦੋਸ਼ੀ ਤੋਂ ਸੋ ਬੇਸਿਕਲੀ ਜਿਹੜਾ ਇਹ ਰਾਜਨ ਪਹਿਲਾਂ ਫੜਿਆ ਸਾਡੇ CIA ਸਟਾਫ ਦੇ ਇੰਸਪੈਕਟਰ ਸਾਹਿਬ ਵੱਲੋਂ ਇਹਨਾਂ ਦੀ ਟੀਮ ਵੱਲੋਂ ਮੋਲਕਦੀਪ ਹੋਣਾ ਦੇ ਉਹਦੇ ਤੋਂ ਪਹਿਲਾਂ ਇੱਕ 30 ਬੋਰ ਦਾ ਪਿਸਤਲ ਰਿਕਵਰ ਹੋਇਆ ਉਸ ਤੋਂ ਬਾਅਦ ਸੁਰਿੰਦਰ ਨੂੰ ਫੜਿਆ ਉਹਦੀ ਪੁੱਛਗਿੱਛ ਤੇ ਜੋ ਕਿ ਸਦਰ ਜਲਾਲਾਬਾਦ ਫਾਜ਼ਲਕਾ ਡਿਸਟ੍ਰਿਕਟ ਦਾ ਰਹਿਣ ਵਾਲਾ ਹੈ ਉਹਦੇ ਤੋਂ ਚਾਰ ਪਿਸਤਲ ਫੜੇ ਗਏ ਤਿੰਨ 30 ਬੋਰ ਦੇ ਇੱਕ 9mm ਦਾ ਉਸ ਤੋਂ ਬਾਅਦ ਉਹਦੀ ਪੁੱਛਗਿੱਛ ਤੇ ਜਗਜੀਤ ਨੂੰ ਫੜਿਆ ਉਹ ਤੋਂ ਪੰਜ ਪਿਸਤਲ ਜਿਲਤ ਤਿੰਨ ਬਲੌਕ ਸੀਗੇ 9mm ਤੇ ਦੋ 30 ਬੋਰ ਦੇ ਪਿਸਤਲ ਹੋਰ ਰਿਕਵਰ ਹੁੰਦੇ ਆ ਜਿਹੜਾ ਜਗਜੀਤ ਹੈ ਇਹ 4-5 ਮਹੀਨੇ ਪਹਿਲਾਂ ਦਵਾਈ ਤੋਂ ਵਾਪਸ ਆਇਆ ਹੈ ਸਰਾਏ ਅਮਾਨਤ ਖਾਨ ਏਰੀਆ ਤਰਨਤੰਨ ਦਾ ਰਹਿਣ ਵਾਲਾ ਚੀਮਾ ਕਲਾ ਦਾ ਤੇ ਜਿਹੜਾ ਸੁਰਿੰਦਰਪਾਲ ਪਾਲੀ ਹੈ ਟਾਲੀ ਵਾਲਾ ਪਿੰਡ ਹੈ ਸਦਰ ਜਲਾਲਾਬਾਦ ਫਾਜ਼ਿਲਕਾਚ ਰਾਜਨ ਜਿਹੜਾ ਫੈਜ਼ਪੁਰਾ ਅਮਰਸਾ ਦਾ ਬੇਸਿਕਲੀ ਕਾਮਨ ਪੁਆਇੰਟ ਉਹੀ ਫਿਰ ਦੁਬਾਰਾ ਜਿੱਦਾਂ ਆਪਾਂ ਪਹਿਲਾਂ ਵੀ ਦੇਖਦੇ ਹਾਂ ਕਿ ਪਾਕ ਪੇ ਸਮਗਲਰਸ ਔਰ ਵਕ ਵਕ ਸਟਰਸ ਦੇ ਵਿੱਚ ਡਰਾਪਿੰਗ ਕਰਾ ਕੇ ਇਹਨਾਂ ਥਰੂ ਕੋਆਰਡੀਨੇਟ ਕਰਾਉਂਦੇ ਨੇ ਇਹਦੇ ਚ ਜਿਹੜੇ ਅਸੀਂ ਸੈਕਟਰ ਸਾਹਮਣੇ ਆਏ ਨੇ ਉਹ ਤਰਨਤਾਰਨ ਫਾਜ਼ਲਕਾ ਤੇ ਅੰਮ੍ਰਿਤਸਰ ਸੈਕਟਰ ਤਿੰਨ ਸੈਕਟਰ ਇਹਦੇ ਚ ਜਿਹੜੇ ਥਰੂ ਲੋਕੇਸ਼ਨ ਜਿਹੜੀਆਂ ਸੋਸ਼ਲ ਮੀਡੀਆ ਵਟਸਐਪ ਵਗੈਰਾ ਦੇ ਥਰੂ ਲੋਕੇਸ਼ਨ ਦੇ ਉੱਤੇ ਡਰਾਪਿੰਗ ਕਰਾਈ ਜਾਂਦੀ ਸੀਗੀ ਔਰ ਮੇਨ ਜਿਹੜਾ ਹੈਗਾ ਕਿ ਸੁਰਿੰਦਰ ਦਾ ਜਿਹੜਾ ਪਿੰਡ ਹੈ ਇਹ ਵੀ ਇੰਟਰਨੈਸ਼ਨਲ ਬਾਰਡਰ ਦੇ ਬਹੁਤ ਨੇੜੇ ਜਲਾਲਾਬਾਦ ਦੇ ਵਿੱਚ ਤੇ ਜਿਹੜਾ ਜਗਜੀਤ ਦਾ ਪਿੰਡ ਆ ਉਹ ਵੀ ਬਿਲਕੁਲ ਸਰਾਏ ਮੰਤਖਾਨ ਜਿਹੜਾ ਇਹਦਾ ਪਿੰਡ ਹੈਗਾ ਚੀਮਾ ਕਲਾ ਉਹ ਵੀ ਬਾਰਡਰ ਦੇ ਉੱਤੇ ਹੀ ਆ ਬਿਲਕੁਲ ਤਰਨਤਾਰਨ ਚ ਸੋ ਮੈਂ ਇਹਨੂੰ ਬੜੀ ਅੱਛੀ ਕਾਮਯਾਬੀ ਮੰਨਦਾ ਬਿਕੋਜ਼ ਦੀਵਾਲੀ ਦੇ ਦਿਨ ਨੇ ਔਰ ਇਹ ਜੇ 10 ਸਫਿਸਟੀਕੇਟਿਡ ਜਿਹੜੇ ਵੈਪਨਸ ਨੇ ਟਰੋਰ ਮੋਡਿਊਲ ਦੇ ਕੋਲ ਆ ਜਾਂਦੇ ਜਾਂ ਕਿਸੇ ਆਰਗੇਨਾਈਜ਼ਡ ਗੈਂਗ ਕੋਲ ਆ ਜਾਂਦੇ ਤਾਂ ਬੜਾ ਨੁਕਸਾਨ ਹੋ ਸਕਦਾ ਸੀਗਾ ਸੋ ਮੈਂ ਸਮਝਦਾ ਕਿ ਬਹੁਤ ਵੱਡਾ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਜਿੱਚ ਸਾਡੀ ਟੀਮ ਜਿੱਚ ਰਵਿੰਦਰਪਾਲ ਜੀ ਨੇ ਸਾਡੇ ਡੀਸੀਪੀ ਸਾਹਿਬ ਹਰਮਿੰਦਰ ਸਿੰਘ ਏਸੀਪੀ ਅਮੋਲਕਦੀਪ ਸਾਡੇ ਇਨਸਪੈਕਟਰ ਸੀਆਈਏ ਤੇ ਉਹਨਾਂ ਦੀ ਟੀਮ ਇਹਨਾਂ ਨੇ ਬਹੁਤ ਛਲਾਗਾ ਯੋਗ ਕੰਮ ਕੀਤਾ ਔਰ ਬੜੀ ਮਿਹਨਤ ਨਾਲ ਸਾਰਾ ਡਿਵੈਲਪ ਕਰਕੇ ਇੰਨੀ ਵੱਡੀ ਰਿਕਵਰੀ ਕੀਤੀ ਹੈ ਔਰ ਇਹਤੇ ਅਸੀਂ ਫਾਈਨੈਂਸ਼ੀਅਲ ਐਂਗਲ ਵੀ ਇਹਨਾਂ ਦੇ ਸਾਰਾ ਬੈਂਕ ਅਕਾਊਂਟ ਵਗੈਰਾ ਅਸੀਂ ਲੈ ਕੇ ਇਨਵੈਸਟੀਗੇਟ ਕਰ ਰਹੇ ਹਾਂ ਤਿੰਨੋਂ ਮੁਲਜ਼ਮਾਂ ਦੇ ਔਰ ਫੋਨ ਦੇ ਵੀ ਸਾਰੇ ਦੀ ਇਹਨਾਂ ਦੀ ਚੈਕਿੰਗ ਕੀਤੀ ਜਾ ਰਹੀ ਹੈ ਕਿ ਕਿਦਾਂ ਕਿਦਾਂ ਇਹਨਾਂ ਦੇ ਕਨੈਕਸ਼ਨ ਬਣੇ ਹਫੀਮ ਜਿਹੜੀ 100 ਕਿਲੋ ਉਹ ਵੀ ਅਸੀਂ ਚੈੱਕ ਕੀਤੀ ਹੈ ਕਿ ਮ ਕਰ ਰਹੇ ਹਾਂ ਵੀ ਕਿੱਥੋਂ ਦਾ ਸੋਰਸ ਹੈਗਾ ਮੇਨ ਜਿਹੜੀ ਇਸ਼ੂ ਹੈਗਾ ਕਿ ਅਕ੍ਰੋਸ ਦੀ ਇੰਟਰਨੈਸ਼ਨਲ ਬਾਰਡਰ ਬਹੁਤ ਸਾਰੇ ਡਰੋਨ ਰਾਹੀਂ ਹਥਿਆਰ ਔਰ ਜਿਹੜੀਆਂ ਇਲੀਗਲ ਚੀਜ਼ਾਂ ਚਾਹੇ ਉਹ ਡਰੱਗ ਹੋਵੇ ਚਾਹੇ ਐਕਸਪਲੋਸਿਵ ਹੋਣ ਆ ਰਹੀਆਂ ਤੇ ਉਹਦੇ ਤੇ ਸਾਨੂੰ ਹੋਰ ਚੌਕਸੀ ਅਸੀਂ ਵਰਤ ਰਹੇ ਹਾਂ ਬੀਐਸਐਫ ਨਾਲ ਵੀ ਬੜੀ ਅੱਛੀ ਕੋਆਰਡੀਨੇਸ਼ਨ ਹੈ ਬਾਕੀ ਐਨਸੀਬੀ ਤੇ ਹੋਰ ਏਜੰਸੀਆਂ ਨਾਲ ਵੀ ਸਾਰਾ ਅਸੀਂ ਈਟਾਲ ਮੇਲ ਨਾ ਕੰਮ ਕਰ ਰਹੇ ਹਾਂ ਬਟ ਇੱਕ ਸਾਡੇ ਜਿਹੜੇ ਗਵਾਂਡ ਦੇ ਮੁਲਕ ਦੇ ਵਿੱਚੋਂ ਬਦਮਨੀ ਫਲਾਉਣ ਦੀ ਗੱਲ ਜਾਂ ਸੈਂਸੇਸ਼ਨਲ ਕ੍ਰਾਈਮ ਕਰਾਉਣ ਦੀ ਜਿਹੜੀ ਗੱਲ ਹੈ ਉਹ ਲਗਾਤਾਰ ਉਹਨਾਂ ਦੀ ਕੋਸ਼ਿਸ਼ ਜਾਰੀ ਹੈ ਪਰ ਪੰਜਾਬ ਪੁਲਿਸ ਔਰ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਇਸ ਗੱਲ ਤੋਂ ਵਾਸਤੇ ਅਸੀਂ ਪੂਰੇ ਸਤੜਕਾ ਔਰ ਪ੍ਰਮਾਤਮਾ ਦੀ ਮਿਹਰ ਨਾਲ ਬਹੁਤ ਮਿਹਨਤ ਕੀਤੀ ਹੈ ਟੀਮ ਨੇ ਔਰ ਵਧੀਆ ਕਾਮਯਾਬੀ ਪ੍ਰਾਪਤ ਕੀਤੀ। ਪਿਆਰ ਨਾਲ ਧਿਆਨ ਦੇ ਰੱਖਦੇ ਹੋਏ ਇਸ ਬਾਰੇ ਸੁਣਨ ਲਈ ਥਾਂ ਦੇ ਲਈ ਨੇ ਦੇਖੋ ਤੁਸੀਂ ਇਹ ਦੇਖੋ ਨਾ ਵੀ ਕਿੰਨੀ ਕੋਸ਼ਿਸ਼ ਹੋ ਰਹੀ ਹੈ ਗਵਾਂਡੀ ਮੁਰਕ ਦੇ ਵਿੱਚ ਉਹ ਕਿੰਨੀਆਂ ਤਾਕਤਾਂ ਲੱਗੀਆਂ ਹੋਈਆਂ ਪਰ ਫਿਰ ਵੀ ਜਿਹੜੀ ਅਪਰੀਸ਼ੀਏਟ ਕਰਨ ਇਹ ਵਾਹਲਾ ਐਫਰਟ ਹੈ ਸਾਡੀ ਸਾਰੀ ਟੀਮ ਦਾ ਕਿ ਇਹਨਾਂ ਨੇ ਕਿੰਨੀ ਦਿਨ ਰਾਤ ਮਿਹਨਤ ਕੀਤੀ ਔਰ ਪ੍ਰिवेंट ਕੀਤਾ ਕਿ ਅਗਰ ਇਹ ਮਾਰੇ ਹੱਥਾਂ 'ਚ ਲੱਗ ਜਾਂਦੇ ਤਾਂ ਤੁਸੀਂ ਆਪ ਹੀ ਸਮਝ ਸਕਦੇ ਹੋ ਕਿ ਕਿੰਨਾ ਨੁਕਸਾਨ ਸਾਡਾ ਹੁੰਦਾ ਹੈ ਪਰ ਪਤਾ ਲੱਗਾ ਕਿ ਪਾਕਿਸਤਾਨ ਸਬਗਲਰ ਦੇ ਇਸ਼ਾਰਿਆਂ ਦੇ ਜਾਣੇ ਸੀਗੇ ਇਹ ਮਤਲਬ ਦੋਨੇ ਹੀ ਐਂਗਲ ਅਜੇ ਅਸੀਂ ਐਕਸਪਲੋਰ ਕਰ ਰਹੇ ਹਾਂ ਟੈਰਰਿਸਟ ਵਾਲਾ ਵੀ ਤੇ ਗੈਂਸਟਰ ਦੇ ਸਪੈਸ਼ਲ ਆਪਰੇਸ਼ਨ ਸੈਲ ਵੱਲੋਂ ਜਿਹੜੇ ਕਰਾਈਏ ਸੀ ਇਹ ਨਾਤਾ ਪਰ ਆਹੇ ਆਪਰੇਸ਼ਨ ਡਿਫਰੈਂਟ ਸੀ ਇਹਦੇ ਵਿੱਚ ਕੋਈ ਉਹਨਾਂ ਨਾਲ ਜੇ ਸ਼ੇਅਰ ਨਹੀਂ ਅਸੀਂ ਕੀਤਾ ਉਹਨਾਂ ਨਾਲ ਗੱਲ ਕਰਾਂਗੇ ਕੋਆਰਡੀਨੇਟ ਕਰਾਂਗੇ ਹੋ ਸਕਦਾ ਸੇਮ ਹੋਣ ਟੈਕਨੋ ਟੈਕਨੀਕਲ ਜਿਹੜੀ ਇਨਫੋਰਮੇਸ਼ਨ ਹੋਵੇ ਸ਼ੇਅਰ ਕੀਤੀ ਜਾਵੇ ਜਿਹਦਾ ਵੇਕ ਆਫ ਦੀਵਾਲੀ ਦੀਵਾਲੀ ਅਸੀਂ ਤੁਹਾਨੂੰ ਪਤਾ ਹੈ ਤੁਸੀਂ ਰੋਜ਼ ਦੇਖਦੇ ਹੋ ਕਿ ਕਿੰਨੀ ਪੁਲਿਸ ਦੀ ਵਿਜ਼ਿਬਿਲਟੀ ਤੇ ਅਸੀਂ ਜਿਹੜੀ ਸਰਵੇਲੈਂਸ ਤੇ ਰੱਖੀ ਹੋਈ ਹੈ ਬਹੁਤ ਸਾਰੇ ਚਿੱਟੇ ਕਪੜਿਆਂ 'ਚ ਅਸੀਂ ਲੋਕ ਲਾਏ ਹੋਏ ਆ ਜਿਹੜੇ ਕਿ ਇੰਟੈਲੀਜੈਂਸ ਜਨਰੇਟ ਕਰ ਰਹੇ ਆ ਜਿਹੜਾ ਸਾਡਾ ਬਾਈਪਾਸ ਵਾਲਾ ਏਰੀਆ ਹੈ ਜਾਂ ਐਂਟਰੀ ਪੁਆਇੰਟਸ ਨੇ ਉਹਨਾਂ ਦੇ ਉੱਤੇ ਵੀ ਬਹੁਤ ਡਿਟੇਲ 'ਚ ਅਸੀਂ ਈਵਨ ਥੋੜੇ ਜਗ੍ਹਾ ਸੀਸੀਟੀਵੀ ਵੀ ਬੜੇ ਕਨਸੀਲਡ ਲਵਾਏ ਆ ਕੁਝ ਲੱਗ ਰਹੇ ਆ ਹੁਣ ਹੋਰ ਸੋ ਉਹਦੇ ਨਾਲ ਇਹ ਆ ਕਿ ਪਿਕਅਪ ਕਰ ਲੇਗਾ ਬੰਦਾ ਜੇ ਕੋਈ ਸ਼ਹਿਰ 'ਚ ਆਉਂਦਾ ਤਾਂ ਉਹਨੂੰ ਨੇਚਰਲੀ ਉਹ ਹੀ ਕਾન્ટ ਡਿਟੈਕਸ਼ਨ ਥੈਂਕ ਯੂ ਜੀ ਜੀ ਸਰ